ਆਮ ਆਦਮੀ ਪਾਰਟੀ ਦੀ ਸਰਕਾਰ ਚਾਹੇ ਪੰਜਾਬ ਵਿੱਚ ਹੋਵੇ ਚਾਹੇ ਦਿੱਲੀ ਵਿੱਚ, ਸਿਹਤ ਅਤੇ ਸਿੱਖਿਆ ਨੂੰ ਲੈ ਕੇ ਆਮ ਆਦਮੀ ਪਾਰਟੀ ਹਮੇਸ਼ਾ ਹੀ ਸੁਹਿਰਦ ਰਹੀ ਹੈ, ਜਿਸ ਦਾ ਨਤੀਜਾ ਪੰਜਾਬ ਵਿੱਚ ਖੋਲ੍ਹੇ ਗਏ ਮੁਹੱਲਾ ਕਲੀਨਿਕਾਂ ਦੇ ਰੂਪ ਵਿੱਚ ਦੇਖਿਆ ਜਾ ਸਕਦਾ ਹੈ। ਤੇ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ 598 ਹੋਰ ਨਵੇਂ ਮੁਹੱਲਾ ਕਲੀਨਿਕ ਖੋਲ੍ਹੇ ਜਾਣ ਦੀ ਗੱਲ ਪੰਜਾਬ ਦੇ ਸਿਹਤ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਨੇ ਆਖੀ ਹੈ। ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਦੇ ਪਿੰਡ ਵਜ਼ੀਰਾਬਾਦ ਵਿਖੇ ਪਹੁੰਚੇ ਸਿਹਤ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੰਜਾਬ ਦੇ ਵਿੱਚ ਆਉਣ ਵਾਲੀ 26 ਜਨਵਰੀ ਨੂੰ 598 ਮੁਹੱਲਾ ਕਲੀਨਿਕ ਹੋਰ ਖੋਲ੍ਹੇ ਜਾਣਗੇ, ਜਿਨ੍ਹਾਂ ਦੇ ਵਿੱਚੋਂ 521 ਮੁਹੱਲਾ ਕਲੀਨਿਕ ਪੇਂਡੂ ਖੇਤਰਾਂ ਨਾਲ ਸੰਬੰਧਿਤ ਹੋਣਗੇ ਅਤੇ 77 ਮੁਹੱਲਾ ਕਲੀਨਿਕ ਸ਼ਹਿਰੀ ਖੇਤਰ ਨਾਲ ਸੰਬੰਧਿਤ ਹੋਣਗੇ।
ਵਜ਼ੀਰਾਬਾਦ ਹਲਕਾ ਫਤਿਹਗੜ੍ਹ ਸਾਹਿਬ ਵਿਖੇ ਪਹੁੰਚਿਆ ਔਰ ਸਾਡੇ ਭਰਾ ਰਾਏ ਸਾਹਿਬ ਦੇ ਜਿਹੜਾ ਹੈਗਾ ਇਨਵਾਈਟੀ ਆ, ਉਹਨਾਂ ਨੇ ਬੁਲਾਇਆ। ਇੱਥੇ ਟੂਰਨਾਮੈਂਟ ਜਿਹੜਾ ਚੱਲ ਰਿਹਾ ਔਰ ਨੌਜਵਾਨਾਂ ਵੱਲੋਂ ਜਿਹੜਾ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਕਿ ਜਿਹੜੇ ਨੌਜਵਾਨ ਨੇ ਜਦੋਂ ਖੇਡਣਗੇ ਤਾਂ ਉਹਦੇ ਨਾਲ ਜਿੱਥੇ ਸਰੀਰ ਤੰਦਰੁਸਤ ਰਹਿੰਦਾ, ਉੱਥੇ ਜਿਹੜਾ ਨਸ਼ਿਆਂ ਤੋਂ ਹੈ ਜਿਹੜਾ ਨਿਜਾਤ ਮਿਲਦੀ ਹੈ, ਕਿਉਂਕਿ ਪਿਛਲੇ ਸਮੇਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਕਰਵਾਈਆਂ ਗਈਆਂ, ਬਹੁਤ ਸਾਰੀਆਂ ਸ਼ਖਸੀਅਤਾਂ ਜਿਨ੍ਹਾਂ ਨੂੰ ਮੌਕੇ ਨਹੀਂ ਸੀ ਮਿਲੇ, ਉਹ ਬਹੁਤ ਸਾਰੇ ਖਿਡਾਰੀ ਨੇ ਜਿਹੜੇ ਨਵੇਂ ਉੱਭਰ ਕੇ ਸਾਹਮਣੇ ਆਏ ਨੇ। ਸੋ ਸਾਡੇ ਸਪੋਰਟਸ ਮਿਨਿਸਟਰ ਮੀਤ ਹੇਅਰ ਜੀ ਨੂੰ ਔਰ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਨੂੰ ਸਾਰਾ ਸਿਹਰਾ ਜਾਂਦਾ, ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਲਈ ਜਿਹੜਾ ਖੇਡਾਂ ਦਾ ਉਪਰਾਲਾ ਕੀਤਾ ਔਰ ਜਿਹੜੇ ਮੇਲੇ ਪਿੱਛੇ ਬੰਦ ਹੋ ਗਏ ਸੀ, ਉਹੀ ਖੇਡ ਮੇਲੇ ਜਿਹੜੇ ਦੁਬਾਰਾ ਸ਼ੁਰੂ ਹੋ ਗਏ, ਜਿਹਦੇ ਨਾਲ ਸਾਡਾ ਨੌਜਵਾਨ ਹੈ ਜਿਹੜਾ ਉਹ ਜਿਹੜਾ ਇਸ ਖੇਡਾਂ ਦੇ ਸਿਰ ਤੇ ਬਹੁਤ ਵੱਡੀਆਂ ਪੁਲਾਂਘਾਂ ਪੱਟੂਗਾ ਔਰ ਆਪਣਾ ਜਿਹੜਾ ਲਾਈਫ ਹੈ ਉਹਨੂੰ ਸੈੱਟ ਵੀ ਕਰਦਾ, ਕਿਉਂਕਿ ਇਹੋ ਜਿਹੀਆਂ ਖੇਡਾਂ ਦੇ ਨਾਲ ਜਿੱਥੇ ਨੌਕਰੀਆਂ ਮਿਲਦੀਆਂ ਨੇ, ਉੱਥੇ ਬਹੁਤ ਸਾਰੇ ਖਿਡਾਰੀ ਨੇ ਜਿਹੜੇ ਵਿਦੇਸ਼ਾਂ 'ਚ ਜਾ ਕੇ ਖੇਡਦੇ ਨੇ, ਜਿਨ੍ਹਾਂ ਨੂੰ ਕਾਮਯਾਬ ਹੋਣ ਦਾ ਬਹੁਤ ਸੋਹਣਾ ਮੌਕਾ ਮਿਲਦਾ।
ਸ਼ਹੀਦੀ ਜੋੜ ਮੇਲਾ ਆ ਰਿਹਾ, ਉਹਦੇ ਲਈ ਸਿਹਤ ਵਿਭਾਗ ਵੱਲੋਂ ਕੀ ਕੁਝ ਉਪਰਾਲੇ ਕੀਤੇ ਜਾ ਰਹੇ ਇਸ ਵਾਰ?
ਜਲਦੀ ਅਸੀਂ ਜਿਹੜਾ ਫਤਿਹਗੜ੍ਹ ਸਾਹਿਬ ਦੇ ਸਾਰਾ ਪ੍ਰਸ਼ਾਸਨ ਹੈ ਉਹਦੇ ਨਾਲ ਮੀਟਿੰਗ ਕਰਾਂਗੇ ਔਰ ਸਿਹਤ ਨਾਲ ਸੰਬੰਧਿਤ ਜਿਹੋ ਜਿਹੀ ਵੀ ਜ਼ਰੂਰਤ ਪਊਗੀ, ਉਹੋ ਜਿਹਾ ਸਾਰਾ ਇੰਤਜ਼ਾਮ ਅਸੀਂ ਜਿਹੜਾ ਫਤਿਹਗੜ੍ਹ ਸਾਹਿਬ ਇਸ ਸ਼ਹੀਦੀ ਜੋੜ ਮੇਲੇ 'ਤੇ ਜਿਹੜਾ ਕਰਾਂਗੇ।
ਇੱਕ ਗੱਲ ਕੀਤੀ ਹੈ, ਮੁਹੱਲਾ ਕਲੀਨਿਕਾਂ ਦੇ ਵਿੱਚ ਡਾਕਟਰਾਂ ਦੀ ਵੀ ਕਮੀ ਹੈ ਤੇ ਸ਼ਹਿਰ ਦੇ ਵਿੱਚ ਹਸਪਤਾਲਾਂ ਦੇ ਵਿੱਚ ਵੀ ਕਮੀ ਹੈ ਕਾਫੀ।
ਉਹ ਜਿਹੜੇ ਆਮ ਆਦਮੀ ਕਲੀਨਿਕ 'ਚ ਕਿਸੇ ਨੇ MD ਕਰਨੀ ਹੈ ਤਾਂ ਉਹਨੂੰ ਆਪਾਂ ਕਿਵੇਂ ਰੋਕ ਸਕਦੇ ਹਾਂ? ਜੇ ਤੁਸੀਂ ਇਸ ਪੱਤਰਕਾਰੀ ਤੋਂ ਅੱਗੇ ਜੇ ਐਡੀਟਰ ਬਣਨਾ ਹੋਵੇ, ਚੀਫ ਐਡੀਟਰ ਬਣਨਾ, ਤੁਹਾਨੂੰ ਅਸੀਂ ਰੋਕ ਸਕਦੇ ਹਾਂ? ਸੋ ਇਸ ਕਰਕੇ ਅੱਗੇ ਵਧਣਾ ਹਰ ਇੱਕ ਦਾ ਹੱਕ ਹੈ। ਜੇ ਕੋਈ ਇੱਥੋਂ MBBS ਦਾ ਜਿਹੜਾ ਆਮ ਆਦਮੀ ਕਲੀਨਿਕ ਚੋਂ MD ਕਰਨੀ ਚਾਹੁੰਦਾ ਤਾਂ ਅਸੀਂ ਉਹਨੂੰ ਕਿਉਂ ਰੋਕੀਏ? ਉਹ ਅੱਗੇ ਵਧਣਾ ਚਾਹੁੰਦੇ। ਜਿਹੜੇ ਕੋਈ ਇੱਕ ਦੋ ਡਾਕਟਰ ਨੇ ਛੱਡਿਆ, ਉਹ ਸਿਰਫ MD ਕਰਨ ਵਾਸਤੇ ਉਹਨਾਂ ਨੇ ਜਿਹੜਾ ਹੈਗਾ ਅੱਗੇ ਐਡਮਿਸ਼ਨ ਸੀ, ਇਸ ਕਰਕੇ ਉਹਨਾਂ ਨੇ ਅੱਗੇ ਵਧੇ ਨੇ। ਸੋ ਇਸ ਕਰਕੇ ਕੋਈ ਆਮ ਆਦਮੀ ਕਲੀਨਿਕ 'ਚ ਲੱਗਣ ਵਾਸਤੇ ਤਾਂ ਡਾਕਟਰ ਸਾਹਿਬ ਇੰਨੇ ਜਿਹੜਾ ਹੈਗਾ ਤਤਪਰ ਨੇ ਕਿ ਸਾਨੂੰ ਮੌਕਾ ਮਿਲੇ, ਸਾਨੂੰ ਮੌਕਾ ਮਿਲੇ।
ਆਉਣ ਵਾਲੀ 26 ਤਰੀਕ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਜੋ ਸਿਹਤ ਪ੍ਰਤੀ ਜਿਹੜੇ ਪੁੱਟੇ ਗਏ ਪਲਾਂਘ ਨੇ, ਉਹਨਾਂ ਦੇ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ 26 ਜਨਵਰੀ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ PHC ਨੇ ਰੂਰਲ 521, ਉਹਨਾਂ ਨੂੰ ਆਮ ਆਦਮੀ ਕਲੀਨਿਕ ਤੇ ਤਿਆਰ ਕੀਤਾ ਜਾਊਗਾ ਔਰ 77 ਦੇ ਕਰੀਬ ਜਿਹੜੇ ਹੈਗੇ ਨੇ ਅਰਬਨ, ਉਹਨਾਂ ਨੂੰ ਆਮ ਆਦਮੀ ਕਲੀਨਿਕ ਦੇ ਤਹਿਤ ਤਿਆਰ ਕੀਤਾ ਜਾਊਗਾ ਔਰ 26 ਜਨਵਰੀ ਨੂੰ ਪੰਜਾਬ ਦੇ ਲੋਕਾਂ ਦੇ ਸਪੁਰਦ ਇਹ ਜਿਹੜੇ 598 ਕਲੀਨਿਕ ਨੇ ਉਹ ਕੀਤੇ ਜਾਣਗੇ, ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਇਲਾਜ ਕਰਾਉਣਾ ਬਹੁਤ ਉਹਨਾਂ ਦੀ ਪਹੁੰਚ ਦੇ ਅੰਦਰ ਰਹੂਗਾ ਔਰ ਉਹਨਾਂ ਦੇ ਨੇੜੇ ਤੇੜੇ ਰਹੂਗਾ। ਸੋ ਪੰਜਾਬ ਦੇ ਲੋਕਾਂ ਨੂੰ ਆਉਣ ਵਾਲੀ 26 ਜਨਵਰੀ ਨੂੰ ਬਹੁਤ ਸੋਹਣਾ ਜਿਹੜਾ ਹੈਗਾ ਹੈਲਥ ਦਾ ਸਿਸਟਮ ਹੈ, ਉਹ ਪੰਜਾਬ ਦੇ ਲੋਕਾਂ ਦੇ ਸਪੁਰਦ ਕੀਤਾ ਜਾਊਗਾ।
ਫਤਿਹਗੜ੍ਹ ਸਾਹਿਬ ਦੇ ਪਿੰਡ ਵਜ਼ੀਰਾਬਾਦ ਆਏ ਹਾਂ। ਇੱਥੇ ਆਏ ਸਾਲ ਜਿਹੜਾ ਕਬੱਡੀ ਟੂਰਨਾਮੈਂਟ ਹੁੰਦਾ ਹੈ ਔਰ ਸਾਡੀ ਨਗਰ ਪੰਚਾਇਤ, ਸਾਡੇ ਸਰਪੰਚ ਸਾਹਿਬ ਬੈਠੇ ਨੇ। ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਹੋ ਰਿਹਾ ਇੱਥੇ, ਚੱਲ ਰਿਹਾ ਟੂਰਨਾਮੈਂਟ ਔਰ ਇਸ ਨਗਰ ਤੇ ਸਾਨੂੰ ਬਹੁਤ ਆਸ ਹੈ ਕਿ ਅਸੀਂ ਇਸ ਪਿੰਡ ਨੂੰ ਨਮੂਨੇ ਦਾ ਪਿੰਡ ਬਣਾਉਣਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ। ਤੇ ਜਿੰਨੀ ਸਾਡੀ ਇੱਥੇ ਦੀ ਸੰਗਤ ਹੈ, ਸਾਡੀ ਪੰਚਾਇਤ ਹੈ, ਬਹੁਤ ਅਗਾਂਹਵਾਧੂ ਹੈ। ਤੇ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਪਨਾ ਹੈ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ, ਉਹਦੇ ਤਹਿਤ ਹੀ ਅਸੀਂ ਪਿੰਡ ਪਿੰਡ ਜਾ ਕੇ ਜਿਹੜੇ ਖੇਡਾਂ ਹੋ ਰਹੀਆਂ ਨੇ, ਪਹਿਲਾਂ ਖੇਡਾਂ ਵਤਨ ਪੰਜਾਬ ਦੀਆਂ ਘਰ ਘਰ ਅਸੀਂ ਖੇਡ ਪਹੁੰਚਾਈ। ਹੁਣ ਅਸੀਂ ਜਿਹੜੇ ਪਿੰਡਾਂ ਦੇ ਟੂਰਨਾਮੈਂਟ ਜਿਹੜੇ ਬੰਦ ਹੋ ਗਏ ਸੀ ਪਿਛਲੇ ਸਾਲਾਂ 'ਚ, ਤੁਸੀਂ ਇਸ ਵਾਰ ਦੇਖਿਆ ਕਿ ਫਤਿਹਗੜ੍ਹ ਸਾਹਿਬ 'ਚ ਕਿੰਨੇ ਟੂਰਨਾਮੈਂਟ ਹੋਏ, ਅੱਜ ਵਜ਼ੀਰਾਬਾਦ 'ਚ ਹੋ ਰਿਹਾ ਬਹੁਤ ਵੱਡਾ ਟੂਰਨਾਮੈਂਟ। ਮੈਂ ਵਧਾਈ ਦਿੰਦਾ ਸਾਰੇ ਪੰਚਾਇਤ ਨੂੰ ਔਰ ਨਗਰ ਨੂੰ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਨੌਜਵਾਨਾਂ ਦਾ ਇੰਟਰਸਟ ਅਗਰ ਗੇਮਾਂ 'ਚ ਆਊਗਾ ਤਾਂ ਫਿਰ ਉਹ ਨਸ਼ਿਆਂ 'ਚ ਬਚਣਗੇ।
Live Tej Channel ਦੇ ਲਈ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ।